ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਮ ਹੈ ਬਾਬਾ ਜੀ?
ਸੋਨੀ ਸਿੰਘ ਜੀ, ਪਿੰਡ ਸੂਰਤੀਆ ਜੀ, ਜ਼ਿਲ੍ਹਾ ਸਰਸਾ।
ਜ਼ਿਲ੍ਹਾ ਸਰਸਾ ਜੀ।
ਹਾਂਜੀ।
ਤੁਹਾਨੂੰ ਬਾਬਾ ਜੀ ਤੋਂ ਦਵਾਈ ਨਾਲ ਕਿੰਨਾ ਕੁ ਫਰਕ ਹੈ ਬਾਬਾ ਜੀ ਦਵਾਈ ਨਾਲ?
ਬਹੁਤ ਜੀ, ਮੈਂ ਮੈਡੀਕਲ ਦਵਾਈਆਂ ਬਹੁਤ ਖਾਧੀਆਂ ਸੀ ਜੀ।
ਅੱਛਾ ਜੀ।
ਇੱਥੋਂ ਆ ਕੇ ਜੀ ਫਰਕ ਪਿਆ। ਮੈਂ ਜੀ ਪ੍ਰੋਪਰਟੀ ਦੇ ਹਿਸਾਬ ਨਾਲ 10-12 ਹਜ਼ਾਰ ਦੀ ਦਵਾਈ ਖਾ ਗਿਆ, ਦਿਹਾੜੀਦਾਰ ਬੰਦਾ ਜੀ ਮੈਂ।
ਅੱਛਾ, ਹੁਣ ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਫਰਕ ਹੈ ਜੀ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਜੀ, ਜਮਾਂ ਬਿਲਕੁਲ ਸਹੀ ਹੋ ਗਿਆ ਜੀ ਮੈਂ।
ਚਲੋ ਠੀਕ ਹੈ, ਪ੍ਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਤੁਸੀਂ ਠੀਕ ਰਹੋ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜੋ ਇਹ ਮਰੀਜ਼ ਤੁਹਾਡੇ ਨਾਲ ਬੈਠੇ ਨੇ, ਇਹਨਾਂ ਬਾਰੇ ਜ਼ਰੂਰ ਦੱਸੋ ਜੀ।
ਹਾਂਜੀ, ਇਹ ਮਰੀਜ਼, ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਕਿਸ਼ਨਗੜ੍ਹ ਫਰਮਾਹੀ ਜੀ।
ਕਿਸ਼ਨਗੜ੍ਹ ਫਰਮਾਹੀ ਤੋਂ ਇਹ ਆਪਣੇ ਕੋਲੇ ਪਿਛਲੇ 4 ਮਹੀਨਿਆਂ ਤੋਂ ਦਵਾਈ ਲੈਂਦੇ ਆ ਰਹੇ ਸੀਗੇ।
ਠੀਕ ਹੈ ਜੀ।
ਬਲਕਿ ਡਾਕਟਰਾਂ ਨੇ ਇਹਨਾਂ ਨੂੰ ਕਹਿਤਾ ਸੀਗਾ ਵੀ ਇਹਨਾਂ ਦਾ ਆਪਰੇਸ਼ਨ ਹੀ ਹੋਊਗਾ।
ਠੀਕ ਹੈ ਜੀ।
ਉਹ ਸੀ ਇਹਨਾਂ ਨੂੰ ਪਿੱਤੇ ਦੇ ਵਿੱਚ ਪੱਥਰੀ।
ਠੀਕ ਹੈ ਜੀ।
ਬਲਕਿ ਐਲੋਪੈਥੀ ਦੇ ਵਿੱਚ ਪਿੱਤੇ ਦੀ ਪੱਥਰੀ ਦਾ ਕੋਈ ਇਲਾਜ ਨਹੀਂ ਉਹਨਾਂ ਕੋਲੇ ਹੈਗਾ, ਗਾਲ ਬਲੈਡਰ 'ਚ।
ਠੀਕ ਹੈ ਜੀ।
ਔਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਆਪਰੇਸ਼ਨ ਹੀ ਹੋਊਗਾ, ਪਿੱਤਾ ਹੀ ਨਿਕਲਦਾ, ਹੋਰ ਕੋਈ ਹੱਲ ਨਹੀਂ ਸੀ।
ਠੀਕ ਜੀ।
ਇਹ ਆਪਣੇ ਕੋਲੇ ਅੱਜ ਤੋਂ 4 ਮਹੀਨੇ ਪਹਿਲਾਂ ਆਏ ਸੀਗੇ।
ਠੀਕ ਹੈ ਜੀ।
ਅੱਜ 3 ਮਹੀਨੇ ਹੋ ਗਏ ਇਹਨਾਂ ਨੂੰ ਦਵਾਈ ਵਰਤਦਿਆਂ ਨੂੰ, ਚੌਥਾ ਮਹੀਨਾ ਹੈ।
ਠੀਕ ਹੈ ਜੀ।
ਬਲਕਿ ਇਹ ਇਹਨਾਂ ਦੀ ਪਹਿਲਾਂ ਦੀ ਰਿਪੋਰਟ ਹੈ, ਜਿਹਦੇ ਵਿੱਚ ਇਹਨਾਂ ਦੀ ਪੱਥਰੀ ਹੈ ਜਿਹੜੀ 21 mm ਦੀ ਸੀਗੀ।
ਠੀਕ ਹੈ ਜੀ।
ਅੱਜ ਜਿਹੜੀ ਇਹ ਰਿਪੋਰਟ ਆਪਣੇ ਕੋਲੇ ਕਰਾ ਕੇ ਲਿਆਏ ਨੇ, ਉਹਦੇ ਵਿੱਚ 2.7 ਹੀ ਰਹਿ ਗਈ ਜੀ।
ਬਹੁਤ ਵੱਡੀ ਕਿਰਪਾ ਹੈ ਮਾਲਕ ਦੀ ਜੀ।
ਹਾਂਜੀ, ਔਰ ਇਹ ਇਹਨਾਂ ਦੀ ਪਹਿਲਾਂ ਦੀ ਪਰਚੀ ਹੈ ਜਿਹੜੀ ਆਪਣੇ ਤੋਂ ਦਵਾਈ ਚੱਲਦੀ ਹੈ ਜੀ।
ਠੀਕ ਹੈ ਜੀ।
ਸੋ ਬਾਕੀ ਇਹਨਾਂ ਦਾ ਤੁਸੀਂ ਆਪ ਪੁੱਛ ਲਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਦੱਸੋ ਜੀ, ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਕਿੰਨਾ ਆਰਾਮ ਹੈ ਜੀ?
ਮੈਨੂੰ ਜੀ ਬਹੁਤ ਆਰਾਮ ਆ ਜੀ।
ਠੀਕ ਹੈ ਜੀ। ਕਿਹੜਾ ਪਿੰਡ ਦੱਸਿਆ ਤੁਸੀਂ ਆਪਣਾ ਜੀ?
ਇੱਕੀ ਪਿੰਡ ਕਿਸ਼ਨਗੜ੍ਹ ਫਰਮਾਹੀ ਜੀ, ਮਾਨਸਾ ਜੀ।
ਜ਼ਿਲ੍ਹਾ ਕਿਹੜਾ ਜੀ? ਠੀਕ ਹੈ। ਮਤਲਬ ਕਿ ਸਿੱਧੇ ਸਪਸ਼ਟ ਸ਼ਬਦਾਂ 'ਚ ਇਹ ਗੱਲ ਕਹੀਏ ਵੀ ਬਾਬਾ ਜੀ ਦੀ ਦਵਾਈ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਹੈ ਤੇ ਤੁਸੀਂ ਤੰਦਰੁਸਤ ਹੋ।
ਬਹੁਤ ਜ਼ਿਆਦਾ ਫਰਕ ਹੈ ਜੀ। ਹਾਂਜੀ।
ਠੀਕ ਹੈ, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਹੋ ਜੀ?
ਸ਼੍ਰੀ ਗੰਗਾ ਨਗਰ ਤੋਂ ਜੀ।
ਸ਼੍ਰੀ ਗੰਗਾ ਨਗਰ ਤੋਂ ਜੀ। ਤੇ ਤੁਹਾਡਾ ਨਾਮ ਕੀ ਹੈ ਜੀ?
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ।
ਹਾਂਜੀ।
ਤੇ ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਕੀ ਫਰਕ ਪਿਆ ਤੇ ਕਿੰਨਾ ਕੁ ਪਿਆ, ਉਹ ਦੱਸੋ ਜੀ।
ਅੱਗੇ ਨਾਲੋਂ ਬਹੁਤ ਬਹੁਤ ਫਰਕ ਪਿਆ ਜੀ, ਅੱਗੇ ਨਾਲੋਂ ਬਹੁਤ ਫਰਕ ਪਿਆ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦਵਾਈ ਲੈਂਦੇ ਨੂੰ ਬਾਬਾ ਜੀ?
ਇੱਕ ਮਹੀਨਾ ਹੀ ਹੋਇਆ।
ਹਜੇ 1 ਮਹੀਨੇ ਹੋਇਆ ਤੇ ਤੁਹਾਨੂੰ ਬਹੁਤ ਫਰਕ ਹੈ।
ਹਾਂਜੀ।
ਠੀਕ ਹੈ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਆਏ ਗੁਰੂ ਸਾਹਿਬ ਤੋਂ।
ਗੁਰੂ ਹਰਸਹਾਏ ਤੋਂ।
ਹਾਂ, ਲਾਲ ਸਿੰਘ।
ਕੀ ਨਾਮ ਹੈ ਤੁਹਾਡਾ ਜੀ? ਲਾਲ ਸਿੰਘ। ਤੇ ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਕੀ ਫਾਇਦਾ ਹੋਇਆ ਤੇ ਕੀ ਤੁਹਾਡੀ ਬਿਮਾਰੀ ਸੀ?
ਬਿਮਾਰੀ ਸ਼ੂਗਰ ਹੈਗੀ ਸੀ, 200-250 ਰਹਿੰਦੀ ਸੀ, ਹੁਣ 140 ਤੇ ਆ ਗਈ।
ਅੱਛਾ, ਹੁਣ 140 ਤੇ ਆ ਗਈ ਜੀ।
ਹਾਂ, ਇੱਕ ਮਹੀਨੇ ਦਵਾਈ
ਅੱਛਾ, ਇੱਕ ਮਹੀਨਾ ਹੀ ਦਵਾਈ ਖਾਧੀ ਹੈ। ਚਲੋ ਬਹੁਤ ਖੁਸ਼ੀ ਦੀ ਗੱਲ ਹੈ ਜੀ, ਤੁਹਾਡੀ ਸ਼ੂਗਰ ਹੈ ਜਿਹੜੀ ਬਹੁਤ ਘੱਟ ਗਈ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਹੋ ਜੀ? ਕਿਹੜੇ ਪਿੰਡ ਤੋਂ ਆਏ ਹੋ?
ਹੀਰੋ ਖੁਰਦ ਤੋਂ ਜੀ।
ਹੀਰੋ ਖੁਰਦ ਤੋਂ।
ਹਾਂਜੀ।
ਕਿਹੜਾ ਜ਼ਿਲ੍ਹਾ ਪੈਂਦਾ ਜੀ ਤੁਹਾਨੂੰ?
ਮਾਨਸਾ ਜੀ।
ਮਾਨਸਾ।
ਹਾਂਜੀ।
ਤੇ ਤੁਸੀਂ ਬਾਬਾ ਜੀ ਤੋਂ ਦਵਾਈ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਲੈ ਕੇ ਜਾਂਦਿਆਂ ਨੂੰ ਤੇ ਕਿੰਨਾ ਕੁ ਫਰਕ ਹੈ ਉਹਦੇ ਨਾਲ?
ਮਹੀਨਾ ਹੋ ਗਿਆ ਸਰ ਜੀ, ਮਹੀਨੇ ਬਾਅਦ ਆਇਆ।
6 ਮਹੀਨੇ ਬਾਅਦ ਆਏ ਹੋ ਤੇ ਕਿੰਨਾ ਫਰਕ ਹੈ ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਜੀ?
ਹਾਂਜੀ। ਬਹੁਤ ਫਰਕ ਹੈ ਜੀ ਪਹਿਲਾਂ ਨਾਲੋਂ।
ਤੁਸੀਂ ਸੰਤੁਸ਼ਟ ਹੋ ਦਵਾਈ ਤੋਂ ਜੀ ਪੂਰੇ?
ਹਾਂਜੀ।
ਠੀਕ ਹੈ ਜੀ, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ, ਸਤਿ ਸ਼੍ਰੀ ਅਕਾਲ। ਖਾਲਸਾ ਵਾਹਿਗੁਰੂ ਫਤਿਹ।
ਪਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਪੇਸ਼ੈਂਟ ਜੋ ਤੁਹਾਡੇ ਨਾਲ ਬੈਠੇ ਨੇ ਜੀ, ਇਹਨਾਂ ਬਾਰੇ, ਇਹਨਾਂ ਦੀ ਬਿਮਾਰੀ ਬਾਰੇ ਜ਼ਰੂਰ ਚਾਨਣਾ ਪਾਓ ਜੀ।
ਹਾਂਜੀ, ਇਹ ਜੀ ਸਾਡੇ ਕੋਲੇ ਲੋਕਡਾਊਨ ਤੋਂ ਪਹਿਲਾਂ ਆਏ ਸੀ। ਪਹਿਲਾਂ ਇਹਨਾਂ ਦੀਆਂ ਪ੍ਰੋਬਲਮਾਂ ਸੀਗੀਆਂ ਕਾਫੀ।
ਜੀ
ਅੱਜ 13 ਸਤੰਬਰ ਦਿਨ ਐਤਵਾਰ ਨੂੰ ਆਪਾਂ ਦਵਾਈ ਦੇ ਰਹੇ ਹਾਂ। ਭਾਵੇਂ ਦੀ ਕਿ ਜਿਹੜੇ ਵਿਰੋਧੀ ਬੰਦੇ ਨੇ ਉਹਨਾਂ ਵੱਲੋਂ ਆਪਣੀ ਡਸਕੇ ਪਿੰਡ ਦੇ ਵਿੱਚ ਮਰੀਜ਼ਾਂ ਨੂੰ ਰੋਕ ਰੋਕ ਕੇ ਕਿਹਾ ਜਾ ਰਿਹਾ ਵੀ ਉਹ ਬਾਬਾ ਜੀ ਨੂੰ ਤਾਂ ਪੁਲਿਸ ਲੈ ਗਈ ਚੱਕ ਕੇ, ਗਲਤ ਦਵਾਈਆਂ ਦਿੰਦੇ ਸੀਗੇ, ਵੀ ਉੱਥੇ ਦਵਾਈ ਦਿੰਦੇ ਨਹੀਂਗੇ। ਪਰ ਆ ਮਰੀਜ਼ ਫਿਰ ਵੀ ਉਹਨਾਂ ਤੋਂ ਧੱਕੇ ਨਾਲ ਆਪਣੇ ਕੋਲੇ ਆ ਰਹੇ ਆ ਇੱਥੇ ਵੀ ਅਸੀਂ ਤਾਂ ਜਾਵਾਂਗੇ।
ਜੀ ਬਾਬਾ ਜੀ।
ਉਹਨਾਂ ਕੰਨੀਓ ਫੁੱਲ ਧੱਕਾ ਕੀਤਾ ਜਾ ਰਿਹਾ। ਇਸੇ ਚੀਜ਼ ਨੂੰ ਆਪਾਂ ਜਿਹੜੇ ਲੋਕਾਂ ਦੇ ਸਾਹਮਣੇ ਲਿਆਉਣ ਵਾਸਤੇ ਵੀਡੀਓ ਬਣਾ ਰਹੇ ਹਾਂ। ਇਹ ਬਾਈ ਜੀ ਨੂੰ ਕਾਲਾ ਪੀਲੀਆ ਸੀਗਾ, ਬਹੁਤ ਹਸਪੀਟਲਾਂ 'ਚ ਗਿਆ, ਠੀਕ ਨਹੀਂ ਹੋਇਆ।
ਠੀਕ ਹੈ ਜੀ।
ਤੀਜੀ ਸਟੇਜ ਹੁੰਦੀ ਹੈ ਇਹ। ਇਹਨਾਂ ਨੇ ਆਪਣੀ 2 ਮਹੀਨੇ ਦਵਾਈ ਖਾਧੀ ਹੈ। 2 ਮਹੀਨੇ 'ਚ ਇਹਨਾਂ ਦਾ ਕਾਲਾ ਪੀਲੀਆ ਜਿਹੜਾ ਬਿਲਕੁਲ ਨੈਗੇਟਿਵ ਹੋ ਗਿਆ ਜੀ।
ਨੈਗੇਟਿਵ ਆ ਉਹ ਜਿਹਤੋਂ ਕਰਾਈ ਸੀ।
ਠੀਕ ਹੈ ਜੀ।
ਹਾਂ
ਔਰ ਇੱਕ ਹੋਰ ਪ੍ਰੋਬਲਮ ਉਸ ਤੋਂ ਬਾਅਦ ਇਹਨਾਂ ਨੂੰ ਆ ਗਈ ਸੀ, ਉਹ ਵੀ ਬਿਲਕੁਲ ਠੀਕ ਹੈ ਇਹਨਾਂ ਦੀ।
ਠੀਕ ਹੈ।
ਬਾਕੀ ਇਹਨਾਂ ਦਾ ਤੁਸੀਂ ਆਪ ਪੁੱਛ ਲਓ।
ਠੀਕ ਹੈ। ਠੀਕ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਹੋ ਬਾਈ ਜੀ ਤੁਸੀਂ?
ਅਸੀਂ ਆਪਣਾ ਭਵਾਨੀਗੜ੍ਹ ਤੋਂ ਨਾਭੇ ਨੂੰ ਜਾਂਦੇ ਜੀ, ਲੋਰਕ ਪਿੰਡ ਹੈ ਜੀ, ਸੰਗਰੂਰ ਜ਼ਿਲ੍ਹੇ 'ਚ।
ਅੱਛਾ, ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ? ਸੰਗਰੂਰ ਜ਼ਿਲ੍ਹੇ 'ਚ ਪੈਂਦਾ। ਕੀ ਨਾਮ ਹੈ ਤੁਹਾਡਾ ਜੀ?
ਗੁਰਮੁਖ ਸਿੰਘ ਹੈ ਵੀਰੇ।
ਅੱਛਾ ਜੀ, ਤੁਸੀਂ ਬਾਬਾ ਜੀ ਤੋਂ ਕਿਹੜੀ ਬਿਮਾਰੀ ਦੀ ਦਵਾਈ ਖਾਧੀ ਹੈ ਤੇ ਕਿੰਨਾ ਤੁਹਾਨੂੰ ਫਰਕ ਪਿਆ, ਤੁਸੀਂ ਆਪਣੀ ਜ਼ੁਬਾਨੀ ਦੱਸੋ ਜੀ।
ਹਾਂਜੀ। ਮੈਨੂੰ ਹਾਂ ਜੀ, ਮੈਨੂੰ ਜੀ 27 ਫਰਵਰੀ ਨੂੰ ਮੈਂ ਰਿਪੋਰਟ ਕਰਾਈ ਸੀ ਜੀ।
ਅੱਛਾ ਜੀ।
ਮੈਨੂੰ ਕਾਲੇ ਪੀਲੀਏ ਦੀ ਹੋ ਗਈ ਸੀ ਅਤੇ ਮੈਂ 1 ਮਾਰਚ ਨੂੰ ਬਾਬਾ ਜੀ ਕੋਲ ਆਇਆ ਸੀ ਜੀ।
ਠੀਕ ਹੈ ਜੀ।
ਅਤੇ ਮੈਂ ਦੁਬਾਰੇ ਅਪ੍ਰੈਲ ਦੇ ਮਿਡ 'ਚ ਰਿਪੋਰਟ ਕਰਾਈ ਸੀ ਜੀ।
ਠੀਕ ਹੈ ਜੀ।
ਜਿਹਤੋਂ ਮੈਂ ਰਿਪੋਰਟ ਕਰਾਈ ਸੀ, ਉਹਨੇ ਵੀ ਮੇਰੇ ਤੋਂ ਪੁੱਛਿਆ ਵੀ ਤੂੰ ਦਵਾਈ ਕਿੱਥੋਂ ਖਾਧੀ ਹੈ, ਵੀ ਅੱਜ ਤੱਕ ਜਿਹਨੇ ਵੀ ਰਿਪੋਰਟ ਕਰਾਈ ਹੈ ਵੀ ਨੈਗੇਟਿਵ ਕਦੇ ਆਉਂਦੀ ਨਹੀਂ ਹੁੰਦੀ, ਮੈਂ ਤੇਰਾ ਪਹਿਲਾ ਕੇਸ।
ਠੀਕ ਹੈ ਜੀ। ਠੀਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਭਾਈ ਸਾਹਿਬ, ਕਿੱਥੋਂ ਆਏ ਹੋ ਤੁਸੀਂ ਜੀ?
ਅਸੀਂ ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ ਤੋਂ ਜੀ।
ਜ਼ਿਲ੍ਹਾ ਬਰਨਾਲਾ। ਕੀ ਨਾਮ ਹੈ ਤੁਹਾਡਾ ਜੀ?
ਹਾਂਜੀ। ਮੇਰਾ ਨਾਂ ਕਰਨੈਲ ਸਿੰਘ ਹੈ ਜੀ।
ਅੱਛਾ ਜੀ।
ਮੇਰੇ ਬੱਚੇ ਦਾ ਨਾਂ ਗੁਰਵੀਰ ਸਿੰਘ।
ਅੱਛਾ ਜੀ।
ਅਤੇ ਉਹਨਾਂ ਦੇ ਸਿਰ ਦੇ ਵਿੱਚ ਮਤਲਬ ਪ੍ਰੋਬਲਮ ਸੀ ਪਹਿਲਾਂ, PGI ਦਾ ਇਲਾਜ ਚੱਲਦਾ ਸੀ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਅਦ 'ਚ ਸਾਨੂੰ ਅਸੀਂ YouTube 'ਤੇ ਦੇਖਿਆ ਬਾਬਾ ਜੀ ਦੀ, ਮਤਲਬ ਵੀਡੀਓ ਦੇਖੀ ਇਹਨਾਂ ਦੀ।
ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਫਿਰ ਮੈਨੂੰ ਹੁਣ 3 ਮਹੀਨੇ ਹੋ ਗਏ, 3 ਮਹੀਨੇ ਦਾ ਖਾ ਚੁੱਕੇ ਆ ਦਵਾਈ ਬੱਚੇ ਨੂੰ, ਅਤੇ ਚੌਥਾ ਮਹੀਨਾ ਹੁਣ ਚਾਲੂ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਕਿੰਨਾ ਫਰਕ ਹੈ ਬੱਚੇ ਨੂੰ ਤੁਹਾਡੇ ਨੂੰ ਜੀ?
ਫਰਕ ਤਾਂ ਬਹੁਤ ਹੈ ਜੀ, ਮਤਲਬ ਅੱਗੇ ਜਿਹੜੀ ਬਾਂਹ ਸੀ ਇਸ ਤਰ੍ਹਾਂ ਖੋਲ੍ਹਦਾ ਨਹੀਂ ਸੀ, ਹੁਣ ਇਹ ਬਾਂਹ ਵੀ ਚੱਕਣ ਲੱਗ ਗਿਆ।
ਅੱਛਾ ਜੀ। ਠੀਕ ਹੈ ਜੀ।
ਅਤੇ ਜਿਹੜੀ ਕਬਜ਼ ਦੀ ਪ੍ਰੋਬਲਮ ਰਹਿੰਦੀ ਸੀ ਉਹ ਖਤਮ ਹੋ ਚੁੱਕੀ ਹੈ।
ਖਤਮ ਹੋ ਚੁੱਕੀ ਹੈ।
ਹਾਂਜੀ, ਅਤੇ ਮੈਂ ਹੁਣ ਤਿੰਨ ਵਾਰ ਲੈਟਰਿੰਗ ਕਰਦਾ ਦਿਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਬਹੁਤ ਵਧੀਆ ਜੀ, ਤੁਹਾਡੇ ਬੱਚੇ ਤੇ ਪਰਮਾਤਮਾ ਦੀ ਕਿਰਪਾ ਬਣੀ ਰਹੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, thank you ਜੀ। ਵਾਹਿਗੁਰੂ ਜੀ ਕਾ
ਧੰਨਵਾਦ।
ਖਾਲਸਾ
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਦੀਪ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਬੱਚਾ।
ਪਛੂਆਣੇ ਤੋਂ, ਜ਼ਿਲ੍ਹਾ ਮਾਨਸਾ ਜੀ।
ਹਾਂਜੀ।
ਅੱਛਾ ਬਾਈ ਜੀ, ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਕਿੰਨਾ ਕੁ ਫਰਕ ਹੈ ਜੀ?
ਹੁਣ ਠੀਕ ਆ ਬਿਲਕੁਲ।
ਅੱਛਾ, ਤੁਸੀਂ ਹੁਣ ਬਿਲਕੁਲ ਠੀਕ ਹੋ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਾਬਾ ਜੀ ਤੋਂ ਦਵਾਈ ਲੈ ਕੇ ਜਾਂਦੇ ਨੇ?
ਮਹੀਨਾ ਮਹੀਨਾ ਖਾਧੀ।
ਮਹੀਨਾ ਹੋ ਗਿਆ।
ਹਾਂ।
ਠੀਕ ਹੈ, ਮਹੀਨਾ ਤੁਹਾਨੂੰ ਦਵਾਈ ਲੈ ਕੇ ਜਾਂਦੇ ਨੇ ਹੋ ਗਿਆ ਜੀ, ਤੇ ਤੁਸੀਂ ਹੁਣ ਬਿਲਕੁਲ ਠੀਕ।
ਹਾਂ, ਠੀਕ।
ਠੀਕ ਹੈ, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਕਿੱਥੋਂ ਆਏ ਹੋ ਤੁਸੀਂ ਜੀ?
ਮੈਂ ਬਟਰੇਣੇ ਤੋਂ ਹਾਂ ਜੀ, ਘਰਾਚੋਂ ਲਵੋ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ ਪੈ ਜਾਂਦਾ ਜੀ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਅੱਛਾ ਜੀ, ਤੁਸੀਂ ਜੋ ਬਾਬਾ ਜੀ ਤੋਂ ਦਵਾਈ ਲੈ ਕੇ ਗਏ ਹੋ, ਉਹਦੇ ਨਾਲ ਤੁਹਾਨੂੰ ਕਿੰਨਾ ਕੁ ਫਰਕ ਹੈ ਜੀ?
ਹਾਂ ਜੀ। ਮੈਨੂੰ ਜੀ 500 550 ਰਹਿੰਦਾ ਸੀ ਸ਼ੂਗਰ, ਮੇਰਾ ਘੱਟ ਗਿਆ ਜੀ, 300 ਹੋ ਗਿਆ।
ਅੱਛਾ ਜੀ।
ਇੱਕ ਮਹੀਨਾ ਦਵਾਈ ਖਾਧੀ ਹੈ।
ਅਜੇ ਇੱਕ ਮਹੀਨਾ ਖਾਧੀ। ਅੱਛਾ ਜੀ।
ਹਾਂ, ਮੈਨੂੰ ਲੱਗ ਗਈ ਦਵਾਈ, ਚੱਕਰ ਆਉਂਦੇ ਤੇ ਉਹ ਵੀ ਬੰਦ ਹੋ ਗਏ।
ਠੀਕ ਹੈ ਜੀ, ਉਹ ਬੰਦ ਹੋ ਗਿਆ।
ਹਾਂ ਜੀ।
ਮਤਲਬ ਕਿ ਤੁਸੀਂ ਦਵਾਈ ਤੋਂ ਸੰਤੁਸ਼ਟ ਹੋ ਬਾਬਾ ਜੀ ਤੋਂ?
ਹਾਂ ਜੀ, ਹਾਂ।
ਠੀਕ। ਬਾਬਾ ਜੀ, ਤੁਸੀਂ ਇਹ ਪੇਸ਼ੈਂਟ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਆਪਣੇ ਕੋਲੇ 1 ਮਹੀਨਾ ਪਹਿਲਾਂ ਆਏ ਸੀਗੇ ਜੀ।
ਅੱਛਾ ਜੀ।
ਇਹਨਾਂ ਦੀ ਸ਼ੂਗਰ 500 ਤੋਂ ਉੱਪਰ ਸੀਗੀ।
500 ਤੋਂ ਉੱਪਰ, ਠੀਕ ਹੈ ਜੀ।
ਅੱਜ ਮਹੀਨਾ ਹੋਇਆ ਹਲੇ ਇਹਨਾਂ ਨੂੰ ਦਵਾਈ ਖਾਂਦਿਆਂ ਨੂੰ ਜੀ, 300 ਤੋਂ ਥੱਲੇ ਆ ਗਈ ਸ਼ੂਗਰ, ਔਰ ਇਹਨਾਂ ਨੂੰ ਚੱਕਰ ਕਾਫੀ ਆਉਂਦੇ ਸੀ, ਉਹ ਬਿਲਕੁਲ ਠੀਕ ਹੋ ਗਏ ਇਹਨਾਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ
ਚੱਕਰ ਆਉਂਦੇ।
ਠੀਕ ਹੈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਜੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਿੱਥੋਂ ਆਏ ਹੋ ਜੀ?
ਬੁਢਲਾਡਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਅਸ਼ਵਨੀ ਕੁਮਾਰ ਜੀ।
ਅੱਛਾ, ਤੁਸੀਂ ਬਾਬਾ ਜੀ ਤੋਂ ਕਾਹਦੀ ਦਵਾਈ ਲੈ ਕੇ ਗਏ ਹੋ ਤੇ ਕਿੰਨਾ ਟਾਈਮ ਹੋ ਗਿਆ ਦਵਾਈ ਲਈ?
ਮੈਂ ਸ਼ੂਗਰ ਦੀ ਦਵਾਈ ਲੈ ਰਿਹਾ ਜੀ, ਤਕਰੀਬਨ 2 ਮਹੀਨੇ ਮੈਨੂੰ ਹੋ ਗਏ ਜੀ।
ਅੱਛਾ, ਤੇ ਉਹਦਾ ਰਿਜ਼ਲਟ ਕੀ ਹੈ ਜੀ ਹੁਣ?
ਹੁਣ ਮੈਨੂੰ ਬਹੁਤ ਫਰਕ ਹੈ ਜੀ।
ਅੱਛਾ, ਤੁਹਾਨੂੰ ਬਹੁਤ ਫਰਕ ਹੈ ਜੀ।
ਬਹੁਤ ਫਰਕ ਹੈ ਅੱਗੇ ਨਾਲੋਂ, ਹਾਂਜੀ ਹਾਂਜੀ। ਹੁਣ ਮੇਰੀ ਅੰਗਰੇਜ਼ੀ ਦਵਾਈ ਬਹੁਤ ਜ਼ਿਆਦਾ ਘਟਾ ਤੀ, ਹੁਣ ਘੱਟ ਗਈ ਜੀ, ਜਿਹੜੀ ਦਵਾਈ ਲੈਂਦਾ ਸੀ ਮੈਂ ਜੀ।
ਠੀਕ ਹੈ ਜੀ। ਅੱਛਾ ਜੀ, ਮਤਲਬ ਕਿ ਬਾਬਾ ਜੀ ਦੀ ਦਵਾਈ ਨਾਲ ਤੁਹਾਨੂੰ ਬਹੁਤ ਫਰਕ ਹੈ ਜੀ।
ਬਹੁਤ ਜ਼ਿਆਦਾ ਫਰਕ ਹੈ, ਹਾਂਜੀ।
ਬਾਬਾ ਜੀ, ਤੁਸੀਂ ਇਹ ਪੇਸ਼ੈਂਟ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਬੁਢਲਾਡਾ ਸ਼ਹਿਰ ਤੋਂ ਆਪਣੇ ਕੋਲੇ ਆਏ ਸੀਗੇ ਜੀ ਅੱਜ ਤੋਂ 2 ਮਹੀਨੇ ਪਹਿਲਾਂ।
ਜੀ।
ਇਹਨਾਂ ਦੀ ਸ਼ੂਗਰ 200 ਤੋਂ ਅੱਪ ਸੀਗੀ।
ਠੀਕ ਹੈ ਜੀ।
ਹੁਣ ਇਹਨਾਂ ਦੀ ਸ਼ੂਗਰ 130 32 ਦੇ ਲਵੇ ਹੈ, ਨਾਰਮਲ ਦੇ ਵਿੱਚ ਸ਼ੂਗਰ ਹੈ।
ਠੀਕ
ਜਿਹੜੀ ਅੰਗਰੇਜ਼ੀ ਦੀ ਦਵਾਈ ਖਾਂਦੇ ਸੀ ਉਹ ਵੀ ਆਪਾਂ ਇਹਨਾਂ ਦੀ ਬੰਦ ਵਰਗੀ ਹੋਈ ਹੈ, ਕਦੇ ਕਦਾਈਆਂ ਗੋਲੀ ਖਾਂਦੇ ਆ, ਇਹ ਤਾਂ ਬੰਦ ਵਰਗੀ ਹੋਈ ਹੈ।
ਠੀਕ ਹੈ ਜੀ।
ਸ਼ੂਗਰ ਇਹਨਾਂ ਦੀ ਹੁਣ ਬਿਲਕੁਲ ਨਾਰਮਲ ਹੈ ਔਰ ਅੱਜ ਇਹ ਤੀਜੇ ਮਹੀਨੇ ਦੀ ਦਵਾਈ ਆਪਣੇ ਤੋਂ ਲੈਣ ਆਏ ਸੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚੱਠੇ ਸਿੱਖ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ?
ਇਹ ਸੰਗਰੂਰ ਜੀ।
ਅੱਛਾ ਜੀ। ਬਾਬਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਬਾ ਜੀ ਤੋਂ ਦਵਾਈ ਲੈਂਦੇ ਜੀ?
ਇੱਕ ਮਹੀਨੇ ਲਈ ਹੈ ਜੀ।
ਤੁਹਾਨੂੰ ਕਿੰਨਾ ਕੁ ਫਰਕ ਹੈ ਜੀ?
ਵਧੀਆ ਫਰਕ ਪਿਆ ਜੀ।
ਅੱਛਾ, ਤੁਹਾਨੂੰ ਬਹੁਤ ਫਰਕ ਹੈ ਜੀ।
ਹਾਂ ਜੀ।
ਬਾਬਾ ਜੀ, ਤੁਸੀਂ ਇਹ ਪੇਸ਼ੈਂਟ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਇਹ ਮਹੀਨੇ ਇੱਕ ਪਹਿਲਾਂ ਆਪਣੇ ਕੋਲੇ ਆਏ ਸੀਗੇ ਜੀ।
ਠੀਕ ਹੈ ਜੀ।
ਇਹਨਾਂ ਦੇ ਯਾਰ ਦੋਸਤਾਂ ਨੇ ਭੇਜਿਆ ਸੀ ਆਪਣੇ ਕੋਲੇ, ਉਹ ਠੀਕ ਸੀਗੇ।
ਠੀਕ ਹੈ ਜੀ।
ਅੱਜ ਵੀ ਉਹਨਾਂ ਨੇ ਭੇਜਿਆ ਜੀ ਤੇ ਉਹ ਆਪ ਵੀ ਬਿਲਕੁਲ ਠੀਕ ਨੇ।
ਠੀਕ ਹੈ ਜੀ।
ਇਹਨਾਂ ਨੂੰ ਵੀ ਉਦੋਂ ਭੇਜਿਆ ਸੀ, ਅੱਜ ਇਹਨਾਂ ਨੇ ਆਪਾਂ ਨੂੰ ਆ ਕੇ ਦੱਸਿਆ ਵੀ ਅਸੀਂ ਬਿਲਕੁਲ ਠੀਕ ਹਾਂ ਜੀ ਪਹਿਲਾਂ ਨਾਲੋਂ।
ਠੀਕ ਹੈ ਜੀ।
ਤੇ ਹਲੇ ਇਹਨਾਂ ਨੂੰ ਮਹੀਨੇ ਦੀ ਦਵਾਈ ਖਾਂਦਿਆਂ ਨੂੰ ਹੋਇਆ, ਇਹਨਾਂ ਦਾ ਜੋ ਕੋਰਸ ਹੈਗਾ 3 ਕੁ ਮਹੀਨਿਆਂ ਦਾ, ਤਾਂ ਉਹਦੇ 'ਚ ਬਿਲਕੁਲ ਬਾਕੀ ਵੀ ਜੋ ਪ੍ਰੋਬਲਮ ਇਹਨਾਂ ਦੀ ਰਹੇਗੀ ਉਹ ਠੀਕ ਹੋ ਜਾਊਗੀ ਜੀ।
ਠੀਕ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਮਹਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਦੁੱਗ ਬਹਾਦਰਪੁਰ ਜੀ।
ਦੁੱਗ ਬਹਾਦਰਪੁਰ, ਜ਼ਿਲ੍ਹਾ ਸੰਗਰੂਰ ਜੀ।
ਹਾਂਜੀ, ਸੰਗਰੂਰ ਜੀ।
ਜੀ, ਤੁਹਾਨੂੰ ਕਿਹਨਾਂ ਨੇ ਭੇਜਿਆ ਜੀ?
ਸਾਨੂੰ ਲੌਂਗੋਵਾਲ ਤੋਂ ਇੱਕ ਬੰਦੇ ਨੇ ਦੱਸ ਪਾਈ ਸੀ ਅਤੇ ਉਹ ਬਿਲਕੁਲ ਠੀਕ ਹੈ ਜੀ।
ਅੱਛਾ ਜੀ। ਉਹ ਬੰਦਾ ਬਿਲਕੁਲ ਠੀਕ ਹੈ ਜੀ?
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਉਹ ਤੁਹਾਡਾ ਨੇੜਲਾ ਜੀ। ਅੱਛਾ, ਤੁਸੀਂ ਉਹਨੂੰ ਦੇਖਦੇ ਹੋਏ ਤੁਸੀਂ ਇੱਥੇ ਆਏ ਹੋ।
ਹਾਂ, ਮੈਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਇੱਥੇ ਪਹੁੰਚਿਆ ਜੀ।
ਠੀਕ ਹੈ ਜੀ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਇਹਨਾਂ ਦੇ ਕੋਈ ਰਿਸ਼ਤੇਦਾਰ ਨੇ ਜੀ, ਉਹਨਾਂ ਨੇ ਦਵਾਈ ਆਪਣੇ ਤੋਂ ਚੱਲਦੀ ਸੀਗੀ, ਉਹ ਬਿਲਕੁਲ ਠੀਕ ਨੇ।
ਜੀ। ਠੀਕ ਹੈ ਜੀ।
ਉਹਨਾਂ ਨੇ ਇਹਨਾਂ ਨੂੰ ਭੇਜਿਆ, ਇਹ ਉਹਨਾਂ ਨੂੰ ਦੇਖ ਕੇ ਠੀਕ ਹੋਏ, ਫਿਰ ਆਪਣੇ ਕੋਲੇ ਆਏ ਨੇ। ਕਿਸੇ ਤਰ੍ਹਾਂ ਦੀ ਕੋਈ ਅਫਵਾਹ ਸੁਣ ਕੇ ਨਹੀਂ ਆਏ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਗੁਰੂ ਰਾਮਦਾਸ ਦੇਸੀ ਦਵਾਖਾਨੇ ਤੋਂ ਅੱਜ 13 ਸਤੰਬਰ ਦਿਨ ਐਤਵਾਰ ਨੂੰ ਅਸੀਂ ਦਵਾਈਆਂ ਦੇ ਰਹੇ ਹਾਂ ਆਪਦੀਆਂ, ਔਰ ਵੱਧ ਤੋਂ ਵੱਧ ਦੇਸ਼ਾਂ ਵਿਦੇਸ਼ਾਂ ਚੋਂ ਸਾਰੇ ਇੰਡੀਆ ਦੇ ਵਿੱਚੋਂ ਦਵਾਈ ਲੈਣ ਵਾਸਤੇ ਮਰੀਜ਼ ਪਹੁੰਚੇ ਹੋਏ ਆ। ਜੋ ਇਹਨੇ ਅਫਵਾਹ ਉਡਾਈ ਹੋਈ ਸੀ ਅੰਮ੍ਰਿਤਪਾਲ ਨੇ, ਉਹ ਝੂਠ ਸਾਬਤ ਹੋ ਰਹੀ ਹੈ ਸਾਰੇ ਪਾਸੇ। ਆ ਸਾਡੇ ਕੋਲੇ ਮਰੀਜ਼ ਆ ਰਹੇ ਆ, ਅਸੀਂ ਉਹ ਚੀਜ਼ ਨੂੰ ਤੁਹਾਡੇ ਸਾਹਮਣੇ ਸਾਰਾ ਪੱਖ ਰੱਖ ਰਹੇ ਹਾਂ ਆਪਦੇ ਤੌਰ ਤੇ। ਸੋ ਇਹ ਮਾਤਾ ਜੀ ਆਏ ਆ। ਮਾਤਾ ਜੀ, ਪਿੰਡ ਕਿਹੜਾ ਤੁਹਾਡਾ ਜੀ?
ਰੱਤਾ ਖੇੜਾ ਜੀ।
ਰੱਤੇ ਖੇੜੇ ਤੋਂ ਮਾਤਾ ਜੀ ਆਏ ਆ। ਇਹਨਾਂ ਦੇ ਪਿੰਡ 'ਚ ਅਸੀਂ ਪਹਿਲਾਂ ਹੀ ਬਹੁਤ ਮਰੀਜ਼ ਠੀਕ ਕੀਤੇ ਆ ਔਰ ਮਰੀਜ਼ਾਂ ਨੂੰ ਵੀ ਮਿਲਾ ਸਕਦੇ ਆ। ਇਹ ਮਾਤਾ ਜੀ ਆਪਣੇ ਤੋਂ ਦਵਾਈ ਲਗਾਏ ਸੀਗੇ ਜੀ ਆਪਣੀ ਪ੍ਰੋਬਲਮ ਦੀ, ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ 'ਚ 50% ਠੀਕ ਹੋ ਗਏ। ਔਰ ਇਹ ਮਾਤਾ ਜੀ ਅੱਜ ਦੂਜੇ ਮਹੀਨੇ ਦੀ ਦਵਾਈ ਲੈਣ ਆਏ ਆ। ਬਾਕੀ ਮਾਤਾ ਜੀ ਦੱਸ ਦੇਣਗੇ ਵੀ ਅਸੀਂ ਠੀਕ ਆ। ਮਾਤਾ ਜੀ ਦੱਸ ਦਿਓ।
ਮਾਤਾ ਜੀ, ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਫਰਕ ਹੈ ਜੀ?
ਹਾਂਜੀ, ਅੱਗੇ ਨਾਲੋਂ ਬਹੁਤ ਫਰਕ ਆ ਜੀ।
ਠੀਕ ਹੈ ਮਾਤਾ ਜੀ।
ਹਾਂਜੀ, ਰੱਤੇ ਖੇੜੇ ਤੋਂ ਜੀ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ ਜੀ? ਠੀਕ ਹੈ ਮਾਤਾ ਜੀ, thank you ਜੀ।
ਓਕੇ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਕੁਲਦੀਪ ਸਿੰਘ ਆ ਜੀ।
ਕੁਲਦੀਪ ਸਿੰਘ। ਕਿਹੜੇ ਪਿੰਡ ਤੋਂ ਆਏ ਹੋ ਜੀ?
ਮੇਰਾ ਜੀ ਬਰਨਾਲਾ ਜ਼ਿਲ੍ਹਾ, ਪਿੰਡ ਭੂਤਨਾ ਜੀ।
ਪਿੰਡ ਭੂਤਨਾ?
ਭੂਤਨਾ ਜੀ, ਭੂਤਨਾ।
ਭੂਤਨਾ, ਠੀਕ ਹੈ ਜੀ। ਤੇ ਤੁਸੀਂ ਬਾਬਾ ਜੀ ਤੋਂ ਦਵਾਈ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਲੈਂਦਿਆਂ ਨੂੰ?
ਮੈਂ ਬਾਬਾ ਜੀ ਤੋਂ ਜੀ 2 ਮਹੀਨੇ ਦੀ ਦਵਾਈ ਤਾਂ ਖਾ ਚੁੱਕਾ ਜੀ, ਤੀਜੇ ਮਹੀਨੇ ਦਵਾਈ ਚੱਲ ਰਹੀ ਹੈ ਜੀ।
ਤੀਜੇ ਦੀ ਚੱਲ ਰਹੀ ਹੈ ਜੀ।
ਹਾਂਜੀ।
ਤੇ ਤੁਹਾਨੂੰ 2 ਮਹੀਨੇ ਦਵਾਈ ਖਾ ਕੇ ਕਿੰਨਾ ਫਰਕ ਹੈ ਜੀ?
ਮੈਨੂੰ ਜੀ 40-50% ਫਰਕ ਪੂਰਾ ਲੱਗ ਰਿਹਾ ਜੀ।
ਠੀਕ ਹੈ ਜੀ, ਤੁਹਾਨੂੰ ਪੂਰਾ ਫਰਕ।
ਹਾਂਜੀ, ਬਹੁਤ ਫਰਕ ਪੈ ਗਿਆ ਜੀ ਇਹਦੇ ਨਾਲ।
ਠੀਕ ਹੈ ਜੀ, ਬਹੁਤ ਬਹੁਤ thank you ਬਾਈ ਜੀ। ਬਾਬਾ ਜੀ, ਤੁਸੀਂ ਇਹ ਪੇਸ਼ੈਂਟ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਜੀ ਇਹਨਾਂ ਨੂੰ ਬਹੁਤ ਪੁਰਾਣੇ ਸਮੇਂ ਤੋਂ ਰੋਗ ਸੀਗਾ ਔਰ ਜਦੋਂ ਵੀ ਵਿਚਾਰੇ ਅੰਗਰੇਜ਼ੀ ਦਵਾਈ ਛੱਡ ਦਿੰਦੇ ਸੀ, ਉਦੋਂ ਬਾਅਦ ਫੇਰ ਇਹ ਦਿੱਕਤ ਆ ਜਾਂਦੀ ਸੀ।
ਠੀਕ ਹੈ ਜੀ।
ਇਹ ਬਾਈ ਜੀ ਆਪਣੇ ਕੋਲੇ ਆਏ ਸੀਗੇ, ਆਪਾਂ ਇਹਨਾਂ ਨੂੰ ਦਵਾਈ ਦਿੱਤੀ ਸੀਗੀ ਔਰ ਅੱਜ ਇਹ ਪੂਰੇ ਖੁਸ਼ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਹੋਰ ਮਰੀਜ਼ ਨੂੰ ਵੀ ਲੈ ਕੇ ਆਏ ਆ ਇਹ ਆਪਦੀ ਪ੍ਰੋਬਲਮ ਵਾਲਿਆਂ ਨੂੰ,
ਇੱਕ ਨਾਲ ਹੋਰ ਮਰੀਜ਼।
ਠੀਕ ਹੈ ਜੀ।
ਤੇ ਇਹਨਾਂ ਨੂੰ ਆਪਣੀ ਦਵਾਈ ਦੇ ਨਾਲ 2 ਮਹੀਨਿਆਂ 'ਚ 50% ਫਰਕ ਪੈ ਗਿਆ ਜੀ ਔਰ ਬਿਲਕੁਲ ਖੁਸ਼ ਨੇ।
ਠੀਕ ਹੈ।
ਪਹਿਲਾਂ ਦੁਖੀ ਸੀ ਵਿਚਾਰੇ, ਤੇ ਅੱਜ 13 ਸਤੰਬਰ ਦਿਨ ਐਤਵਾਰ ਨੂੰ ਇਹ ਆਏ ਆ।
ਠੀਕ ਹੈ। ਠੀਕ ਹੈ ਜੀ।
ਅੱਜ ਮੈਂ ਨਾਲ ਇੱਕ ਹੋਰ ਪਿੰਡ ਦਾ ਮੁੰਡਾ ਜੀ, ਉਹਨੂੰ ਵੀ ਇਹੀ ਰੋਗ ਸੀਗਾ, ਉਹਨੂੰ ਨਾਲ ਲੈ ਕੇ ਆਇਆ ਜੀ
ਇਹਨਾਂ ਦਾ ਬਹੁਤ ਧੰਨਵਾਦ।
ਠੀਕ ਹੈ ਜੀ।
ਉਹ ਦਵਾਈ।
ਠੀਕ, thank you ਜੀ।
okay, ਧੰਨਵਾਦ।
ਜੀ, ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ, ਪਿੰਡ ਸੇਲ ਵਾਲਾ ਜੀ।
ਪਿੰਡ ਕਿਹੜਾ ਬਾਈ ਜੀ ਆਪਣਾ? ਅੱਛਾ ਜੀ, ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ ਇਹ?
ਇਹ ਸੀ ਆਪਣੇ ਜੀ ਇਹਦੇ 'ਚ ਪਟਿਆਲੇ ਜੀ।
ਪਟਿਆਲੇ ਜ਼ਿਲ੍ਹੇ 'ਚ ਪੈਂਦਾ ਹੈ।
ਹਾਂਜੀ।
ਬਾਈ ਜੀ, ਤੁਹਾਨੂੰ ਬਾਬਾ ਜੀ ਦੀ ਦਵਾਈ ਨਾਲ ਆਰਾਮ ਆਇਆ ਤੇ ਜੇ ਆਇਆ ਤਾਂ ਕੀ ਆਇਆ ਤੇ ਨੁਕਸਾਨ ਹੋਇਆ ਤਾਂ ਕੀ ਹੋਇਆ?
ਨਾ ਜੀ, ਸਾਨੂੰ ਤਾਂ ਜੀ ਇੱਕ ਮਹੀਨੇ ਦਵਾਈ ਲੈ ਗਏ ਜੀ ਅਸੀਂ, ਜਿਹਦੇ ਵਿੱਚ ਸਾਡੇ ਦਿਨ ਦਿਨ 'ਚ ਬਿਲਕੁਲ ਹੀ ਦਾਰੂ ਛੱਡ ਗਿਆ।
ਅੱਛਾ ਜੀ।
ਅੱਛਾ ਜੀ।
ਹਾਂਜੀ, ਮਤਲਬ ਰਾਤ ਨੂੰ ਵੀ ਮਤਲਬ ਨਾ ਮਾਤਰਾ ਵਾਲੇ ਪੀਂਦਾ ਹੈ। ਇਸ ਵਾਰ ਦੁਬਾਰਾ ਫਿਰ ਦਵਾਈ ਲੈਣ ਆਏ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਕਿ 100% ਰਿਜ਼ਲਟ ਆਪਾਂ ਕਹਿ ਸਕਦੇ ਹਾਂ ਉਹਦਾ।
ਹਾਂਜੀ ਹਾਂ, ਜਿੱਥੇ ਮਰਜ਼ੀ ਵੀ ਕਹਿ ਸਕਦੇ ਜੀ, ਨੇਮ ਦੇਣ ਨੂੰ ਵਿਚਾਰ ਹੈ ਜੀ।
ਠੀਕ ਹੈ ਜੀ। ਬਸ thank you ਜੀ, ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਜੋ ਪਿਛਲੇ ਆਪਾਂ ਕਈ ਸਾਲਾਂ ਤੋਂ ਸੰਗਤ ਦੀ ਸੇਵਾ ਕਰਦੇ ਆ ਰਹੇ ਹਾਂ, ਦਵਾਈਆਂ ਦੇ ਰਹੇ ਹਾਂ। ਅੱਜ ਆ ਬਾਈ ਜੀ ਆਪਣੇ ਕੋਲੇ ਜ਼ਿਲ੍ਹਾ ਪਟਿਆਲੇ ਚੋਂ ਆਏ ਸੀਗੇ। ਇਹਨਾਂ ਨੇ ਆਪਣੇ ਬਾਰੇ ਤੁਹਾਨੂੰ ਦੱਸਿਆ। ਇੱਕ ਮਹੀਨਾ ਪਹਿਲਾਂ ਆਪਣੇ ਤੋਂ ਇਹਨਾਂ ਦੇ ਫਾਦਰ ਸਾਹਿਬ ਸ਼ਰਾਬ ਪੀਂਦੇ ਸੀ, ਦਿਨ ਰਾਤ ਇੱਕ ਕੀਤੀ ਹੋਈ ਸੀਗੀ। ਮਹੀਨਾ ਪਹਿਲਾਂ ਇਹ ਦਵਾਈ ਲੈ ਕੇ ਗਏ ਸੀਗੇ। ਅੱਜ ਮਹੀਨੇ ਬਾਅਦ ਇਹ ਆਏ, ਇਹਨਾਂ ਨੇ ਸਾਨੂੰ ਆਪਦਾ ਰਿਜ਼ਲਟ ਦੱਸਿਆ ਵੀ ਉਹ ਦਿਨੇ ਜਿਹੜੀ ਸ਼ਰਾਬ ਸਾਰਾ ਦਿਨ ਪੀਂਦੇ ਰਹਿੰਦੇ ਸੀ, ਉਹ ਬਿਲਕੁਲ ਬੰਦ ਕਰਤੀ ਉਹਨਾਂ ਨੇ, ਹੁਣ ਇੱਕ ਟਾਈਮ ਤੇ ਆ ਗਏ। ਬਲਕਿ ਜਿਹੜੇ ਅਫਵਾਹਾਂ ਉਡਾ ਰਹੇ ਹੈ ਜੋ ਅੰਮ੍ਰਿਤਪਾਲ ਸਿੰਘ, ਉਹ ਬਿਲਕੁਲ ਝੂਠੀਆਂ ਅਫਵਾਹਾਂ ਪਾ ਰਹੇ ਆ। ਇਹ ਮਰੀਜ਼ ਤੁਹਾਡੇ ਸਾਹਮਣੇ ਆ। ਅੱਜ 13 ਸਤੰਬਰ ਦਿਨ ਐਤਵਾਰ ਨੂੰ ਅਸੀਂ ਦਵਾਈ ਦੇ ਰਹੇ ਹਾਂ ਮਰੀਜ਼ਾਂ ਨੂੰ। ਬਾਕੀ ਉਹ ਵੀ ਅਸੀਂ ਹੋਰ ਵੀ ਵੀਡੀਓ ਪਾਵਾਂਗੇ ਜਿੰਨੇ ਮਰੀਜ਼ਾਂ ਦੀ ਸਾਡੇ ਤੋਂ ਦਵਾਈ ਚੱਲਦੀ ਹੈ। ਜੋ ਝੂਠੀਆਂ WhatsApp ਤੇ ਜਾਂ Facebook ਤੇ ਜਾਂ YouTube ਤੇ ਵੀਡੀਓ ਪਾ ਰਹੇ ਆ ਵੀ ਮਰੀਜ਼ ਠੀਕ ਨਹੀਂ ਹੁੰਦੇ ਜੀ, ਇਹ ਦਵਾਈਆਂ ਗਲਤ ਦੇ ਰਹੇ ਆ, ਉਹਨਾਂ ਨੂੰ ਨੁਕਸਾਨ ਹੁੰਦੇ ਆ, ਉਹ ਇਹਨਾਂ ਦੇ ਬਿਲਕੁਲ ਝੂਠੇ ਪਲੰਦੇ ਆ। ਉਹ ਅਸੀਂ ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਆ ਰਹੇ ਹਾਂ। ਹੋਰ ਵੀ ਵੀਡੀਓ ਪਾਵਾਂਗੇ। ਤੁਹਾਡਾ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ। ਮੈਂ ਪਟਿਆਲੇ ਤੋਂ ਹਾਂ ਜੀ। ਮੈਨੂੰ ਇੱਕ ਮਹੀਨਾ ਹੋ ਗਿਆ ਦਵਾਈ ਖਾਂਦੇ ਨੂੰ। ਮੈਂ ਪਹਿਲਾਂ ਨਾਲੋਂ ਠੀਕ ਹਾਂ, ਫਰਕ ਆ ਮੈਨੂੰ।
ਜੀ। ਬਾਬਾ ਜੀ, ਤੁਸੀਂ ਇਹ ਪੇਸ਼ੈਂਟ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਜੀ ਆਪਣੇ ਕੋਲੇ ਇੱਕ ਮਹੀਨਾ ਪਹਿਲਾਂ ਆਏ ਸੀਗੇ। ਅੱਜ 13 ਸਤੰਬਰ ਦਿਨ ਐਤਵਾਰ ਨੂੰ ਅੱਜ ਇਹ ਫਿਰ ਦੁਬਾਰਾ ਆਏ ਆ। ਇਹਨਾਂ ਨੇ ਆ ਕੇ ਸਾਨੂੰ ਦੱਸਿਆ, ਇਹਨਾਂ ਦੀ ਪਹਿਲਾਂ ਦੀ ਪਰਚੀ ਹੈ ਜੀ। ਔਰ ਇੱਕ ਮਹੀਨਾ ਪਹਿਲਾਂ ਹੀ ਆਪਣੇ ਤੋਂ ਪਟਿਆਲੇ ਤੋਂ ਆਏ ਸੀਗੇ। ਇਹਨਾਂ ਨੂੰ ਕੁਝ ਪ੍ਰੋਬਲਮਾਂ ਸੀ ਆਪਦੀਆਂ, ਔਰ ਅੱਜ ਇਹਨਾਂ ਨੇ ਆ ਕੇ ਦੱਸਿਆ ਵੀ ਸਾਨੂੰ ਬਹੁਤ ਜ਼ਿਆਦਾ ਫਰਕ ਹੈ ਸਾਡੀ ਪ੍ਰੋਬਲਮ ਦੇ ਵਿੱਚ। ਔਰ ਜੋ ਵੀ ਅਫਵਾਹਾਂ ਉੱਡਦੀਆਂ ਨੇ, ਆਪਾਂ ਉਸ ਵਿਸ਼ੇ 'ਚ ਹੀ ਇਹ ਵੀਡੀਓ ਪਾ ਰਹੇ ਹਾਂ। ਸੋ ਬਹੁਤ ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 13 ਸਤੰਬਰ ਦਿਨ ਐਤਵਾਰ ਨੂੰ ਅਸੀਂ ਮਰੀਜ਼ਾਂ ਨੂੰ ਦਵਾਈ ਦੇ ਰਹੇ ਹਾਂ ਜੀ। ਜੋ ਤੁਹਾਡੇ ਸਾਹਮਣੇ ਅੰਮ੍ਰਿਤਪਾਲ ਸਿੰਘ ਨੇ ਇੱਕ ਵਿਸ਼ਾ ਰੱਖਿਆ ਸੀ, ਉਹਦੇ ਸੰਬੰਧ 'ਚ ਹੀ ਅਸੀਂ ਤੁਹਾਨੂੰ ਆਪਣੇ ਵੱਲੋਂ ਜੋ ਅਸੀਂ ਆਪਣੀ ਸੱਚਾਈ ਪੇਸ਼ ਕਰਦੇ ਆ ਰਹੇ ਹਾਂ। ਹਾਂਜੀ ਮਾਤਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਪੰਨਾ ਵਾਲਾ ਜੀ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ?
ਇਹ ਸੰਗਰੂਰ ਜ਼ਿਲ੍ਹੇ 'ਚ ਜੀ।
ਸੰਗਰੂਰ ਜ਼ਿਲ੍ਹੇ ਦੇ ਪਿੰਡ 'ਚੋਂ ਮਾਤਾ ਜੀ ਆਏ ਨੇ ਜੀ। ਇਹ ਪਿਛਲੇ ਮਹੀਨੇ ਸਾਡੇ ਤੋਂ ਸ਼ੂਗਰ ਦੀ ਦਵਾਈ ਲਗਾਈ ਸੀਗੇ। ਇਹ ਮਾਤਾ ਜੀ ਦਾ 200 ਦੇ ਲਵੇ ਸ਼ੂਗਰ ਸੀਗਾ। ਅੱਜ ਇੱਕ ਮਹੀਨੇ ਬਾਅਦ ਇਹ ਦਵਾਈ ਖਾ ਕੇ ਸਾਡੇ ਕੋਲੇ ਆਏ ਆ। ਇਹਨਾਂ ਦਾ 140 ਹੈ ਜਿਹੜਾ ਸ਼ੂਗਰ ਰਹਿ ਗਿਆ।
ਇਹ ਇਹਨਾਂ ਦੀ ਪਹਿਲਾਂ ਵਾਲੀ ਪਰਚੀ ਹੈ, ਸਾਡੇ ਤੋਂ ਦਵਾਈ ਜਿਹੜੀ ਚੱਲਦੀ ਹੈ, ਔਰ ਅੱਜ 1 ਮਹੀਨੇ ਬਾਅਦ ਇਹਨਾਂ ਦੀ ਜਿਹੜੀ ਦਵਾਈ ਚੱਲਦੀ ਨੂੰ ਹੋ ਗਈ ਸ਼ੂਗਰ ਦੀ, ਨਾਰਮਲ ਹੈ ਜਿਹੜਾ 140 ਸ਼ੂਗਰ ਇਹਨਾਂ ਦਾ ਹੋ ਗਿਆ 200 ਤੋਂ। ਬਾਕੀ ਮਾਤਾ ਜੀ ਤੁਹਾਨੂੰ ਇੱਕ ਵਾਰੀ ਦੱਸ ਦੇਣਗੇ। ਮਾਤਾ ਜੀ, ਇੱਕ ਵਾਰੀ ਦੱਸ ਦਿਓ ਵੀ ਅਸੀਂ ਮਹੀਨੇ ਦੀ ਦਵਾਈ ਜਿਵੇਂ ਲਗਾਈ ਸੀ ਤੁਸੀਂ।
ਹਾਂ, ਅਸੀਂ ਮਹੀਨੇ ਦੀ ਦਵਾਈ ਲੈ ਕੇ ਗਏ ਤੇ ਜੀ, ਹੁਣ ਮੈਂ ਠੀਕ ਹੈ।
ਠੀਕ ਹੈ ਜੀ, Thank you.
ਹਾਂਜੀ। ਹਾਂਜੀ।